ਪਾਇਆ ਉਹਨਾਂ ਨੇ, ਹੈਗੇ ਉਹਨਾਂ ਕੋਲ ਛੋਟ ਹੋ ਗਈ।
ਜਾਓ ਲੈ ਜਾਓ ਯਾਰ, ਜਿਹਨੇ ਖਾਣਾ ਘਰ ਦੇ ਜੀ। ਜੀ ਡਾਕਟਰ ਸਾਹਿਬ, ਬਰੌਡ ਦੀ ਪਾ ਲਾਂਗੇ, ਉਹਨੂੰ ਲੈ ਜਾਓ ਫਿਰ ਨਾਲ।
ਇੱਕ ਮਿੰਟ ਆ ਫੜੀ ਯਾਰ।
ਕਿੱਥੇ 108 ਵਾਲੇ ਕਿਹੜੇ ਕਿੱਥੇ? ਇਹ ਹੈ ਕਿੱਥੇ ਡਰਾਈਵਰ ਕਿਹੜਾ?
ਉਹਨਾਂ ਨੂੰ ਸ਼ਿਫਟ ਫਟਾਫਟ ਸਾਹਿਬ, ਤੁਸੀਂ ਉਹਨੂੰ ਸ਼ਿਫਟ ਕਰਾਓ ਪਹਿਲਾਂ, ਸ਼ਿਫਟ ਕਰਾਓ, ਸ਼ਿਫਟ ਕਰਾਓ ਫਟਾਫਟ।
ਉਹ ਰਸਤਾ ਲਗਾ ਦੂਰ ਆ ਜੀ।
ਇੱਧਰ ਆਈ ਯਾਰ, ਇੱਧਰ ਆਇਓ, ਇੱਧਰ ਆਇਓ। ਸੋਨੂੰ ਥੋੜਾ ਪਿੱਛੇ ਆ ਕੇ ਮਾਰ ਯਾਰ, ਐਂਬੂਲੈਂਸ ਤੋਂ ਵਿੱਚ ਲਿਆਣਾ ਐਂਬੂਲੈਂਸ।
ਉਹਦਾ ਡਰਾਈਵਰ ਕਿੱਥੇ ਆ?
ਇੱਥੇ ਖਲੋਤਾ ਹੀ ਹੋਣਾ ਮੁੰਡਾ।
ਉਹ ਐਂਬੂਲੈਂਸ ਕਿਹੜੀ ਆ ਭਲਾ?
ਆ ਗਿਆ, ਮੈਂ ਆ ਗਿਆ। ਰਿਤੂ ਬਾਤ ਥੋੜਾ ਪਿੱਛੇ।
ਹੁਣੇ ਆਪਾਂ ਨੂੰ ਇਤਲਾਹ ਮਿਲੀ ਹੈ 9:45 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ 9:45 ਵਜੇ ਮਿਲੀ ਆ, ਪੂਰੇ ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਹੈ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਆਪਾਂ।
ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ, ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਅਸੀਂ ਵੈਰੀਫਾਈ ਕਰਾਂਗੇ। ਅਜੇ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦਾ। ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ ਆ। ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਹੈ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ। ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ SHO Sukhjinder Singh, ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ, ਜਿਹੜੇ ਉੱਥੇ ਦਾਖਲ ਹੁੰਦੇ ਆ, ਵੀ ਕੀ ਹੋਇਆ, ਕਿੰਨੀਆਂ ਗੋਲੀਆਂ ਵੱਜੀਆਂ।
ਜਿਹੜੀ ਡੈੱਡ ਬੋਡੀ ਮਿਲੀ ਆ, ਉਹਦੇ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਹਾਂਜੀ, ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।
ਜਿਹੜੀ ਡੈੱਡ ਬੋਡੀ ਮਿਲੀ, ਉੱਤੇ ਕਿੰਨੀਆਂ ਗੋਲੀਆਂ?
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ, ਮੈਂ ਜਸਟ ਹੁਣੇ ਅਸੀਂ ਆਏ ਆ।
ਤੇ ਜਿਹੜੇ ਜਿਹੜੇ ਇੰਜਰਡ ਨੇ, ਜਿਹੜੀ ਲੇਡੀ ਇੰਜਰਡ ਆ?
ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ, ਉੱਥੇ SHO city ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸਿਆ ਵੀ ਕਿੰਨੀ ਗੋਲੀਆਂ ਵੱਜੀਆਂ ਕੀ।
ਵੈਸੇ ਕੀ ਹਾਲਾਤ ਲੱਗਦੇ ਲੇਡੀ ਦੇ?
ਇਹਦੇ ਬਾਰੇ ਨਹੀਂ ਮੈਂ, ਇਹਦੇ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਕਹਿ ਰਿਹਾ।
ਅੱਛਾ, ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ ਹਾਂ। ਮੈਂ ਤਾਂ ਹੁਣ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਏ, ਉਹ ਪੰਜਾਬ ਪੁਲਿਸ ਦੇ ਵਿੱਚ ਹੀ SI ਆ, ਉਹ ਆ ਗਏ ਆ। ਹੁਣ ਜੋ ਬਿਆਨ ਲਿਖਾਣਗੇ, ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਕਿੱਥੇ ਡਿਊਟੀ ਹੈ ਜੀ ਉਹਨਾਂ ਦੀ ਕਰਮਵੀਰ ਦੇ ਫਾਦਰ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ। ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ, ਕੀ ਕਹਿੰਦੇ, ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ।
ਭਾਵੁਕ।
ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤਾਂ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਆ, ਮੈਂ ਹੈ ਪੰਜਾਬ ਪੁਲਿਸ ਦੇ SI ਆ।
ਕਿੰਨੀ ਕੁ ਉਮਰ ਆ ਜੀ ਬੱਚੇ ਦੀ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੀ, ਮੈਂ ਮੌਕੇ ਤੇ ਚੱਲਾਂ।
ਇਹ ਕਿੱਥੇ ਕਰਕੇ ਗੋਲੀ ਚੱਲੀ ਜੀ ਵੈਸੇ? ਕਿੰਨਾ ਕੁ ਭੀੜ ਭਾੜ ਵਾਲਾ ਇਲਾਕਾ ਵਾ?
ਇਹ ਤਾਂ ਜਿਹੜਾ ਟਾਈਮ ਹੈ, ਭੀੜ ਭੱਕਾ ਨਹੀਂ, ਮਤਲਬ 10, 9:45, 9:30 ਦੇ ਵਿੱਚ ਗੱਲ ਆ, ਉਹਲੇ ਤੇ ਲਗਭਗ ਉਸਲੇ ਨਹੀਂ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ, ਇਹੋ ਹੀ 30-35 ਸਾਲ ਦੀ, ਐਗਜ਼ੈਕਟ ਮੈਨੂੰ ਨਹੀਂ ਪਤਾ।
ਧੰਨਵਾਦ।
ਡਾਕਟਰ ਸੁਖਰਾਜ ਸਿੰਘ।
ਕੀ ਮਸਲਾ ਆਇਆ ਤੇ ਕੀ ਕੀ ਹੋਇਆ ਜੀ?
ਸਰ, ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ।
ਹਾਂਜੀ।
ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਹੈ ਲੈਫਟ ਸਾਈਡ ਦੇ ਲਾਗੇ, ਦੋ ਪੇਟ ਦੇ ਲਾਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਇਹ ਲੇਡੀ ਦੀ ਉਮਰ ਕਿੰਨੀ ਹੈ, ਨਾਂ ਕੀ ਉਹਨਾਂ ਦਾ?
ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ, ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ 52 ਇਅਰਸ ਦੇ ਅਬਾਊਟ ਹੈਗੇ।
ਹਾਂ, ਕੀ ਹਾਲਾਤ ਨੇ ਇਹਨਾਂ ਦੇ?
ਹਾਂਜੀ। ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਕੀ ਲੱਗਦਾ ਜਿਹੜੀ ਗੋਲੀ ਲੱਗੀ ਆ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਈ ਹੋ ਸਕਦੀ ਹੈ?
ਮੈਨੂੰ ਇੱਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ 5 to 10 minute ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲੇ ਦੀ ਡੈੱਡ ਬੋਡੀ ਵੀ ਆਈ ਕੋਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਂ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, 30 ਸਾਲ ਉਮਰ ਹੈ ਇਹਨਾਂ ਦੀ।
ਜਿਹੜਾ ਇਹਦਾ ਪਿੰਡ ਕੀ ਹੈ ਜੀ?
ਭਿੱਖੋ ਵਾਲੀ।
ਭਿਖਾਰੀਵਾਲ, ਭਿੱਖੋ ਵਾਲੀ, ਭਿੱਖੋ ਵਾਲੀ।
ਨਹੀਂ, ਭਿਖਾਰੀ ਵਾਲੀ ਨਹੀਂ, ਭਿੱਖੋ ਵਾਲੀ। ਭਿੱਖੋ ਵਾਲੀ।
ਤੇ ਜਿਹੜੀ ਲੇਡੀ ਉਹਦਾ ਪਿੰਡ ਦਾ ਨਾਮ ਕੀ ਹੈ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ।
ਭਗਵਾਨ।
ਹਾਂਜੀ।
ਇਹ ਜਿਹੜੇ ਗਨ ਸ਼ਾਟ ਆਇਆ ਤੁਹਾਡੇ ਕੋਲ ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ ਦੇ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ। ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ, ਉਹਦੇ ਕਿੰਨੀਆਂ ਗੋਲੀਆਂ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ। ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਨੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ। ਹਾਂਜੀ।
India Crime News, जुल्म के खिलाफ जंग। आप देख रहे हैं India Crime News.